ਗਈ ਹੈ ਸਾਢੇ ਪੰਦਰਾਂ ਤੇ ਸੋਲਾਂ ਨੰਬਰ ਰੇਡਾਂ ਭਾਈ ਖੁੱਲੀਆਂ ਨੇ। ਨਾਥ ਆਇਆ ਕਹਿੰਦੇ ਸੀਹਾਂਦੋਦ ਵਾਲਾ। ਲੈ ਵੀ ਦਰਸ਼ਕਾਂ ਦੇ ਨਾਲ ਫਤਿਹ ਸਾਂਝੀ ਹੋ ਜੇ ਫਿਰ ਨਾਥ ਸੀਹਾਂਦੋਦ ਵਾਲਿਆ।
ਦੀਪੂ ਜੀ।
ਸੋ ਅੱਜ ਦੇ ਮੇਲੇ ਦੀ ਜਿਹੜੀ ਵੱਡੀ ਸ਼ੁਰੂਆਤ ਹੋਣ ਜਾ ਰਹੀ ਹੈ, ਵੱਡਾ ਪ੍ਰਾਈਜ਼, ਪਹਿਲਾ ਪ੍ਰਾਈਜ਼ ਦੋ ਲੱਖ ਰੁਪਇਆ ਦਿੱਤਾ ਜਾਣਾ ਤੇ ਸੈਕੰਡ ਪ੍ਰਾਈਜ਼ ਜਿਹੜਾ ਡੇਢ ਲੱਖ ਦਿੱਤਾ ਜਾਣਾ ਹੈ। ਬੈਸਟਾਂ ਨੂੰ ਦਰਸ਼ਕ ਵੀਰੋ ਦੁੱਗ ਦੁੱਗ ਦਿੱਤੇ ਜਾਣੇ ਹੈ। ਤੇ ਹੁਣ ਜਿਹੜੀ ਉਸ ਸਮੇਂ ਦੀ ਸ਼ੁਰੂਆਤ ਪਹਿਲੇ ਮੈਚ ਤੋਂ ਹੋਣ ਲੱਗੀ ਹੈ ਵੱਡੇ ਕਬੱਡੀ ਕੱਪ ਦੀ। ਜਿਹੜੇ ਅੱਜ ਕਹਿੰਦੇ ਵੀ ਅਸੀਂ ਤੇ ਸਵਾਦ ਲੈਣ ਆਏ ਆ ਕਬੱਡੀ ਦਾ।
ਬੌੜੀ ਬੌੜੀ ਵੇ, ਪਤਾ ਲੱਗੂ ਜਦੋਂ ਕੁੱਕੜ ਵਾਂਗੂ ਧੌਣ ਮਰੋੜੀ ਵੇ। ਰੇਡ ਕਹਿੰਦੇ ਛੋਟੇ ਨਾਥ ਦੀ, ਮਾਈਕ ਤੇ ਦੀਪੂ ਜੀ।
ਸ਼ਿਕਾਰ ਮਾਸ਼ੀਆਂ ਤੇ ਭਾਗੀ ਕਹਿੰਦਾ ਅਗਲਾ ਮੈਚ ਆ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸ਼ਿਕਾਰ ਮਾਸ਼ੀਆਂ ਤੇ ਭਾਗੀ ਕੇ ਲਾਓ ਛੋਟਾ ਨਾਥ ਇੱਕ ਬੰਨੇ ਨੰਨੂ ਦੀ ਪਕੜੀਆ, ਹੋ ਗਈ ਟੱਕਰ, ਹੋ ਗਈ ਟੱਕਰ। ਉਹ ਭਦੌੜ ਦੇ ਵਿੱਚ ਸਾਣ ਭਿੜਦੇ, ਉਹ ਭਦੌੜ ਦੇ ਵਿੱਚ ਹੋ ਗਈ ਬੱਲੇ ਬੱਲੇ, ਉਹ ਲਾਲਾ ਲਾਲਾ ਹੋ ਗਈ। ਉਹ ਸਾਹਮਣੇ ਕਹਿੰਦੇ ਇਸ ਲਈ
ਕੈਮਰੇ ਵਾਲਿਓ ਕੀ ਆਖਾਂ, ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਆ ਕਬੱਡੀ ਪਾਉਣ ਦੇ ਲਈ ਛੋਟਾ ਨਾਥ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਕਹਿੰਦੇ ਇੱਕ ਇੱਕ ਰੇਡ ਤਸੱਲੀ ਵਾਲੀ ਪੈਂਦੀ ਹੈ, ਠੋਕ ਠੋਕ ਪੈਂਦੀ ਹੈ। ਅੱਜ ਸ਼ੀਹਾਂ ਦਾ ਉਹਦੇ ਦਾ ਮੁਕਾਬਲਾ ਬੜੇ ਪਿੰਡ ਦੇ ਨਾਲ ਹੁੰਦਾ ਹੈ। ਆਹ ਦੇਖੋ ਨਾਥ ਦੇ ਪੁੱਤ ਦੇ ਨਾਲ ਮੁਕਾਬਲਾ, ਇੱਕ ਪਾਸੇ ਦੀਪਗੜੀਆ ਨੰਨੂ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਦਾ ਹੈ। ਇਲਾਕਾ ਹੈ ਲਾਲੇ ਨੇ ਕਬੱਡੀ ਸੋਹਣੀ ਖੇਡੀ ਹੈ, ਪੱਪੂ ਵਰਗਿਆਂ ਨੇ ਕਬੱਡੀ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਫੇਸਬੁੱਕ ਦੇ ਉੱਤੇ ਨਿਰਮਲ ਵੀ ਬੜਾ ਕੁਝ ਲਿਖ
ਜਾਂਦਾ ਹੈ ਬੜੇ ਪਿੰਡੀਆ ਕਹਿੰਦੇ ਨੰਬਰ ਲੈ ਕੇ ਵਾਪਸ ਆਪਣੀ ਟੀਮ ਦੇ ਲਈ।
ਹਾਂ ਕਹਿੰਦੇ ਬੋਰਡ ਦੀ ਥਾਂ ਤੇ ਬੋਰਡ ਲੱਗਿਆ, ਵੱਡੇ ਨਾਥ ਦਾ ਪੁੱਤ ਹੈ ਇਹ, ਛੋਟਾ ਨਾਥ ਹੈ ਸ਼ੀਆ ਦੌਦ ਦੀ ਧਰਤੀ ਦਾ ਗੱਭਰੂ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹਦਾ ਕਹਿੰਦੇ ਸੀਜ਼ਨ ਬਹੁਤਾ ਵਧੀਆ ਤਾਂ ਨਹੀਂ ਲੱਗਿਆ ਕਿਉਂਕਿ ਸੱਟ ਪੇਟ ਲੱਗੀ ਵਿਦੇਸ਼ਾਂ ਦੇ ਵਿੱਚ, ਯੂਰਪ ਦੇ ਵਿੱਚ ਜਾ ਕੇ, ਪਰ ਫਿਰ ਵੀ ਮੁੰਡਾ ਅੱਤ, ਮੁੰਡਾ ਕਹਿੰਦੇ ਅੱਤ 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 ਕਿਸੇ ਗੱਲ ਨੂੰ ਹੀ ਕਰਾਉਂਦਾ ਹੈ। ਅੰਕ ਧਾਵੀ ਦੇ ਖਾਤੇ ਆਏ ਸਾਂਦਰਾ ਵਾਲਾ।